ਨਗਰ ਧੁਲੇਤਾ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਕਮਿਊਨਿਟੀ ਹਾਲ ਨੂੰ ਲੈ ਕੇ ਜੋ ਵਿਵਾਦ ਸੀ, ਜਿਹਨੂੰ ਪੂਰੇ ਪੰਜਾਬ, ਦੇਸ਼ ਵਿਦੇਸ਼ ਵਿੱਚ ਗੁਰਦੁਆਰਾ ਸਾਹਿਬ ਦੇ ਵਿਵਾਦ ਦੇ ਨਾਂ ਤੇ ਉਭਾਰਿਆ ਗਿਆ, ਉਸ ਸੰਬੰਧੀ ਕਮਿਸ਼ਨ ਕੋਲ ਸ਼ਿਕਾਇਤਾਂ ਆਈਆਂ ਸੀ। ਦੋ ਸੁਣਵਾਈਆਂ ਹੋਈਆਂ ਔਰ ਅੱਜ ਮੈਂ ਦੋ ਸੁਣਵਾਈਆਂ ਤੋਂ ਬਾਅਦ ਪਿੰਡ ਮੌਕਾ ਦੇਖਣ ਆਇਆ ਸੀ। ਸਾਰਾ ਪਿੰਡ, ਸਾਰਾ ਨਗਰ, ਸਾਰੇ ਮੋਤਬਰ ਇਲਾਕੇ ਦੇ ਇਕੱਠੇ ਕੀਤੇ। ਸਾਰਾ ਪ੍ਰਸ਼ਾਸਨ ਨੇ ਬੜੀ ਮੁਸਤੈਦੀ ਦੇ ਨਾਲ ਇਸ ਜ਼ਿੰਮੇਵਾਰੀ ਨੂੰ ਪੂਰਾ ਕਰਨ ਲਈ ਸਹਿਯੋਗ ਦਿੱਤਾ ਔਰ ਉਹਦਾ ਨਤੀਜਾ ਇਹ ਹੋਇਆ, ਅੱਜ ਜਿਹੜੀਆਂ ਲਗਾਤਾਰ ਬੈਠਕਾਂ ਚੱਲੀਆਂ, ਕਿ ਜਿਹੜੀ ਪੰਚਾਇਤ ਦੋ ਧੜਿਆਂ 'ਚ ਵੰਡੀ ਹੋਈ ਸੀ, ਪੂਰਾ ਪਿੰਡ ਦੋ ਧੜਿਆਂ 'ਚ ਵੰਡਿਆ ਹੋਇਆ ਸੀ, ਉਹਨਾਂ ਨੇ ਆਪਣਾ ਏਕਾ ਕੀਤਾ। ਉਸ ਏਕੇ ਦੇ ਵਿੱਚ ਜਿਹੜੇ ਫੈਸਲੇ ਹੋਏ ਆ, ਉਹ ਮਾਨਯੋਗ ਸਰਪੰਚ ਸਾਹਿਬ ਦੀ ਅਗਵਾਈ ਦੇ ਵਿੱਚ ਲਿਖਤ ਵਿੱਚ ਲਿਆਂਦੇ ਗਏ ਆ। ਮਾਨਯੋਗ ਸਰਪੰਚ ਸਾਹਿਬ, ਇਹਨਾਂ ਮਤਿਆਂ ਦੇ ਵਿੱਚ ਮੋਟੀ-ਮੋਟੀ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਹਾਂ ਕਿ ਜੋ 10 ਕਨਾਲ 4 ਮਰਲੇ ਦਾ ਰਕਬਾ ਆ, ਗ੍ਰਾਮ ਪੰਚਾਇਤ ਗੈਰ ਮੁਮਕਿਨ ਗਰਾਊਂਡ ਦੇ ਨਾਮ ਹੈ, ਉਸ ਵਿੱਚ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਸ਼ੈੱਡ ਦੇ ਸਾਹਮਣੇ ਜੋ ਕੰਧਾਂ ਇਸ ਰਕਬੇ ਵਿੱਚੋਂ ਢਾਈਆਂ ਗਈਆਂ ਸਨ ਔਰ ਢਾਉਂਦੇ ਹੋਏ ਜੋ ਕਾਰਵਾਈ ਕੀਤੀ ਗਈ ਸੀ, ਉਹਨਾਂ ਕੰਧਾਂ ਨੂੰ ਉਸਾਰ ਕੇ ਡਾਕਟਰ BR Ambedkar ਭਵਨ ਤੱਕ ਕਮਿਊਨਿਟੀ ਹਾਲ ਬਣਾਇਆ ਜਾਵੇ, ਇਹੋ ਜਿਹਾ ਮਤਾ ਸਰਬਸੰਮਤੀ ਨਾਲ ਪਿੰਡ ਦੀ ਪੰਚਾਇਤ ਨੇ ਪਾਸ ਕੀਤਾ ਆ। ਇਹਦੇ ਨਾਲ ਹੀ ਜਿਹੜਾ ਮੂਹਰੇ ਜਗ੍ਹਾ ਛਡਾਈ ਗਈ ਆ, ਪਿੰਡ ਨਜਾਇਜ਼ ਕਬਜ਼ੇ ਸੀ, ਉਹਦੇ ਵਿੱਚ ਪਾਰਕ ਬਣਾਈ ਜਾਵੇ, ਇਹ ਵੀ ਮਤੇ ਦੇ ਵਿੱਚ ਲਿਖਿਆ ਗਿਆ ਆ। ਔਰ ਇਹਦੇ ਨਾਲ ਹੀ ਇਹ ਲਿਖ ਦਿੱਤਾ ਆ ਕਿ ਜਿਹੜਾ ਇਹ 10 ਕਨਾਲ 4 ਮਰਲੇ ਦੀਆਂ ਜੋ ਕੰਧਾਂ ਢਾਈਆਂ ਆ, ਇਹ 'ਚ ਦੁਬਾਰਾ ਉਸਾਰੀ ਕਰਾਈ ਜਾਵੇ, ਇਹ ਵੀ ਮਤੇ ਦੇ ਵਿੱਚ, ਇਹਦੀ ਕਾਪੀ PDF ਦੇ ਮਾਧਿਅਮ ਤੋਂ ਮਾਨਯੋਗ ਇਹ ਤੁਹਾਨੂੰ ਆ ਜਾਏਗੀ। ਉਹਦੇ 'ਚ ਦੁਬਾਰਾ ਢਾਈਆਂ ਗਈਆਂ, ਦੁਬਾਰਾ ਉਸਾਰੀ ਕਰਾਈ ਜਾਵੇ ਅਤੇ ਬਾਕੀ ਰਕਬੇ ਵਿੱਚ ਪਾਰਕ ਬਣਾਈ ਜਾਵੇ, ਇਹ ਵੀ ਪੰਚਾਇਤ ਨੇ ਸਰਬਸੰਮਤੀ ਨਾਲ ਮਤਾ ਜਿਹੜਾ ਆ ਉਹ ਪਾਇਆ ਆ। ਇਸੇ ਨਾਲ ਇਹਦੇ 'ਚ ਇੱਕ ਜਿਹੜੀ ਅਗਲੀ ਗੱਲ ਹੈ, ਜਿਹੜੀ ਗਾਹਾਂ ਕਦੇ ਭਵਿੱਖ 'ਚ ਇਹ ਵਿਵਾਦ ਨਾ ਪੈਦਾ ਹੋਵੇ, ਇਸ ਸੰਬੰਧੀ ਇਹ ਵੀ ਮਤਾ ਪਾਇਆ ਕਿ ਇਹ ਤਿਆਰ ਕਰਕੇ ਫਾਈਲ BDO DDPO ਰਾਹੀਂ ਮਾਨਯੋਗ ਡਾਇਰੈਕਟਰ ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਨੂੰ ਲੋੜੀਂਦੀ ਕਾਰਵਾਈ ਲਈ ਇਹ ਭੇਜਿਆ ਜਾਏਗਾ। ਇਹ ਵੀ ਮਤਾ ਪਾਇਆ ਆ ਔਰ ਮੈਂ ਇਹਦੇ ਲਈ ਸਮੁੱਚੀ ਪੰਚਾਇਤ ਦਾ ਉਹ ਡਿਟੇਲ 'ਚ ਤੁਸੀਂ ਉਹਨੂੰ ਪੜ੍ਹ ਲਿਓ, ਉਹਦਾ ਸ਼ੁਕਰੀਆ ਮੈਂ ਤੁਹਾਡਾ ਸਾਰਿਆਂ ਦਾ ਕਰਦਾ। ਦੂਜੀ ਗੱਲ, ਜਿਹੜਾ ਵਿਵਾਦ ਐਡਾ ਖੜਾ ਹੋਇਆ, ਦੋ ਦੋ ਮਤੇ ਪਏ, ਉਹਦੇ ਵਿੱਚ ਜਿਹੜੀ ਅਸੀਂ ਪੂਰੀ ਜਾਂਚ ਪੜਤਾਲ ਕੀਤੀ ਆ ਕਿ ਕਿਉਂਕਿ ਪੰਚਾਇਤ, ਪਿੰਡਾਂ ਦੇ ਲੋਕ ਭੋਲੇ ਹੁੰਦੇ ਆ, ਸਰਪੰਚ ਸਾਹਿਬ ਦੇਖੋ ਗੁਰਸਿੱਖ ਚਿਹਰਾ ਆ, ਪੂਰੀ ਪੰਚਾਇਤ ਬੀਬੀ ਰਾਣੀ ਜੀ ਆ, ਬਲਵੀਰ ਕਲੇਰ ਜੀ ਆ, ਪ੍ਰਦੀਪ ਸਿੰਘ ਜੀ ਆ, ਸਾਰੇ ਤੁਸੀਂ। ਔਰ ਉਹਦੇ 'ਚ ਜਿਹੜਾ ਜਾਣਕਾਰ ਹੁੰਦਾ, ਉਹਨੇ ਜਾਣਕਾਰ ਨੇ ਗਾਈਡ ਕਰਨਾ ਹੁੰਦਾ ਕਿੱਥੇ ਕਮੀ ਰਹਿ ਗਈ, ਕਿੱਥੇ ਪੇਸ਼ੀ ਰਹਿ ਗਈ। ਇਹਦੇ 'ਚ ਸਾਨੂੰ ਇਹ ਨਜ਼ਰ ਆਇਆ ਕਿ ਪੰਚਾਇਤ ਸੈਕਟਰੀ ਨੇ ਇਹਦੇ 'ਚ ਥੋੜੀ ਅਣਗਹਿਲੀ ਰੱਖੀ ਆ, ਇਹ ਵਿਵਾਦ ਐਡਾ ਵਧਿਆ ਆ। ਉਹਦੇ ਲਈ ਅਸੀਂ ਡਿਪਾਰਟਮੈਂਟ ਨੂੰ ਇਹ ਨਿਰਦੇਸ਼ ਜਾਰੀ ਕਰ ਦਿੱਤਾ ਆ, ਉਹਦੀ ਤੁਰੰਤ ਪ੍ਰਭਾਵ ਦੇ ਨਾਲ ਬਦਲੀ ਇੱਥੋਂ ਕਰ ਦਿੱਤੀ ਜਾਵੇ। ਧੰਨਵਾਦ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਖਵੀਰ ਸਿੰਘ ਹੈ ਜੀ, ਸਰਪੰਚ ਪਿੰਡ ਧੁਲੇਤਾ।
ਹਾਂਜੀ ਸਰ, ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪੰਜਾਬ
ਲੱਲੀਆਂ ਸਾਹਿਬ ਦੇ ਵੀ ਆਪਣੇ
ਹੌਲੀ ਹੌਲੀ।
ਸਰਦਾਰ ਜਸਵੀਰ ਸਿੰਘ ਗੜੀ ਜੀ ਸਾਡੇ ਪਿੰਡ ਆਏ ਸੀਗੇ ਔਰ ਜੋ ਵੀ ਸਾਡੇ ਕਈ ਦਿਨਾਂ ਤੋਂ ਤੁਸੀਂ ਦੇਖ ਰਹੇ ਆ, ਪੰਚਾਇਤੀ ਜ਼ਮੀਨ ਦਾ ਵਿਵਾਦ ਚੱਲਦਾ ਪਿਆ ਆ ਔਰ ਵਿਵਾਦ ਚੱਲਦੇ ਚੱਲਦੇ ਇੰਨਾ ਕੁਝ ਹੋਇਆ, ਕੁਝ ਬਾਹਰਲੇ ਸ਼ਰਾਰਤੀ ਅਨਸਰਾਂ ਨੇ ਇਸ ਨੂੰ ਹਵਾ ਦੇ ਕੇ ਗਲਤ ਰੰਗਤ ਦਿੱਤੀ ਗਈ, ਪਰ ਫੇਰ ਵੀ ਅਸੀਂ ਸਾਡੀ ਪੰਚਾਇਤ ਪਿੰਡ ਦੇ ਵਿੱਚ ਕੋਈ ਵੀ ਇੱਦਾਂ ਦਾ ਅਣਸੁਖਾਵੀਂ ਘਟਨਾ ਨਹੀਂ ਵਾਪਰੀ, ਪਰ ਕੁਝ ਕੁ ਲੋਕਾਂ ਵੱਲੋਂ ਬਹੁਤ ਜ਼ੋਰ ਲਾਇਆ ਗਿਆ। ਅੱਜ ਸਰਦਾਰ ਜਸਵੀਰ ਸਿੰਘ ਗੜੀ ਜੀ ਨੇ ਸਾਡੇ ਪਿੰਡ ਦਾ ਦੌਰਾ ਕੀਤਾ ਔਰ ਮੌਕਾ ਦੇਖਿਆ ਆ ਕੇ। ਮੌਕਾ ਦੇਖਦੇ ਹੋਏ ਜੋ ਵੀ ਮੌਕੇ ਦੇ ਵਿੱਚ ਪਾਇਆ ਗਿਆ, ਉਸ ਨੂੰ ਨੁਮਾਇੰਦਾ ਕਰਦੇ ਹੋਏ ਸਾਨੂੰ ਗੜੀ ਸਾਹਿਬ ਨੇ ਸਮਝਾਇਆ ਔਰ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕੀਤੀ ਔਰ ਅਸੀਂ ਉਸ ਤੋਂ ਬਾਅਦ ਪੰਚਾਇਤ ਸਾਰੀ ਇਸ ਫੈਸਲੇ ਤੇ ਪਹੁੰਚੇ ਹਾਂ, ਜੋ ਗੁਰੂ ਰਵਿਦਾਸ ਨਾਮ ਲੇਵਾ ਸੰਗਤ ਦੇ ਭਾਵਨਾ ਨੂੰ ਠੇਸ ਪਹੁੰਚੀ ਆ ਔਰ ਜਾਣੇ ਅਣਜਾਣੇ ਦੇ ਵਿੱਚ ਰੱਖ ਲਓ, ਕਿਉਂਕਿ ਜੋ ਵੀ ਕੰਧਾਂ ਪੰਚਾਇਤ ਦੀ ਜ਼ਮੀਨ ਵਿੱਚ ਪਈਆਂ ਸੀਗੀਆਂ, ਪਰ ਉਹਦਾ ਸੋਲਵ ਆਊਟ ਸਾਡਾ ਹੋ ਗਿਆ ਅੱਜ। ਬੜੇ ਅਸੀਂ ਧੰਨਵਾਦੀ ਹਾਂ ਸਰਦਾਰ ਜਸਵੀਰ ਸਿੰਘ ਗੜੀ ਜੀ ਦੇ, ਜਿਨ੍ਹਾਂ ਨੇ ਆ ਕੇ ਸਾਡੇ ਪਿੰਡ ਦਾ ਮਸਲਾ ਸੋਲਵ ਆਊਟ ਕੀਤਾ। ਨਹੀਂ ਤਾਂ ਬੰਦੇ ਤਾਂ ਸਾਡੇ ਪਿੰਡ ਬਹੁਤ ਆਏ, ਬਹੁਤ ਗਏ, ਪਰ ਕਿਸੇ ਨੇ ਪੰਚਾਇਤ ਨੂੰ ਇੰਨਾ ਗਾਈਡ, ਕੋਈ ਸਲਾਹ ਨਹੀਂ ਕੀਤੀ ਔਰ ਆਪਣੀਆਂ ਆ ਕੇ ਗੱਲਾਂ ਕਰਕੇ ਜਾਂਦੇ ਰਹੇ ਆ। ਅੱਜ ਅਸੀਂ ਸਰਦਾਰ ਜਸਵੀਰ ਸਿੰਘ ਗੜੀ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੋ ਸਾਡੇ ਦੇ ਫਰਿਸ਼ਤਾ ਬਣ ਕੇ ਆਏ, ਸਾਡੇ ਪਿੰਡ ਦੇ ਮਸਲੇ ਨੂੰ ਹੱਲ ਕੀਤਾ ਔਰ ਸਾਡੇ ਭਾਈਚਾਰਕ ਸਾਂਝ ਨੂੰ ਵਧਾਇਆ। ਸਾਡੀ ਭਾਈਚਾਰਕ ਸਾਂਝ ਸਾਨੂੰ ਜ਼ਿਆਦਾ ਜ਼ਰੂਰੀ ਆ। ਸਾਨੂੰ ਇਹ ਜ਼ਮੀਨਾਂ ਦਾ ਇੰਨਾ ਨਹੀਂ ਹੈਗਾ ਜਿੰਨਾ ਸਾਨੂੰ ਭਾਈਚਾਰਕ ਸਾਂਝ ਚਾਹੀਦੀ ਆ। ਔਰ ਪਿੰਡ ਵਾਸੀ, ਸਾਰੇ ਪਿੰਡ ਵਾਸੀਆਂ ਵੱਲੋਂ ਅਸੀਂ ਸਰਦਾਰ ਜਸਵੀਰ ਸਿੰਘ ਗੜੀ ਜੀ ਦਾ ਧੰਨਵਾਦ ਕਰਦੇ ਹਾਂ। ਔਰ ਅਸੀਂ ਪਿੰਡੋਂ ਮਤਾ ਪਾ ਕੇ ਆ ਕੇ ਸਾਰਿਆਂ ਨੂੰ ਅਸੀਂ ਵਿਸ਼ਵਾਸ ਦਿਵਾਇਆ ਵੀ ਅੱਗੇ ਵੀ ਪਿੰਡ ਵਿੱਚ ਅਸੀਂ ਭਾਈਚਾਰਕ ਸਾਂਝ ਇੱਦਾਂ ਬਰਕਰਾਰ ਰੱਖਾਂਗੇ, ਜਿੱਦਾਂ ਸਾਡੇ ਇਹਨਾਂ ਨੇ ਅੱਜ ਆ ਕੇ ਸਿਰ ਮਿਲਾਏ ਆ ਔਰ ਸਾਡੇ ਮੇਲ ਮਿਲਾਪ ਕਰਾਏ ਆ। ਅਸੀਂ ਧੰਨਵਾਦ ਕਰਦੇ ਹਾਂ। ਇੱਦਾਂ ਦੇ ਯੋਧੇ ਪੈਦਾ ਹੋਣੇ ਜ਼ਰੂਰੀ ਆ ਪੰਜਾਬ ਦੇ ਵਿੱਚ, ਜੋ ਕਿ ਆਪਸੀ ਜੋ ਰੰਜਿਸ਼ਾਂ ਆ ਉਹਨਾਂ ਨੂੰ ਦੂਰ ਕਰਦੇ ਆ। ਔਰ ਹੋਰ ਵੀ ਅਸੀਂ ਦੇਖਿਆ, ਯੂਟਿਊਬ ਚੈਨਲ ਦੇ ਉੱਪਰ ਆਉਂਦਾ ਹੀ ਰਹਿੰਦਾ ਵੀ ਕਿੰਨੇ ਸਰਦਾਰ ਜਸਵੀਰ ਸਿੰਘ ਗੜੀ ਜੀ ਕਿੰਨਾ ਵਧੀਆ ਕੰਮ ਕਰਦੇ ਆ। ਔਰ ਸਾਨੂੰ ਲੱਗਦਾ ਸੀਗਾ ਵੀ ਸਾਨੂੰ ਕੋਈ ਇੱਦਾਂ ਦਾ ਸਾਨੂੰ ਚਾਹੀਦਾ ਲੀਡਰ ਜੋ ਆ ਕੇ ਸਾਡਾ ਸਮਝੌਤਾ ਕਰਾਵੇ ਔਰ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਜਸਵੀਰ ਸਿੰਘ ਗੜੀ ਜੀ ਦਾ ਪੰਚਾਇਤ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹੁਣ ਕੀ ਨਿਬੜਿਆ ਕੀ ਹੈ ਸਰਪੰਚ ਸਾਹਿਬ? ਦੋਨੇ ਧਿਰਾਂ ਸਹਿਮਤ ਹੋ ਗਈਆਂ ਤੁਹਾਡੀਆਂ?
ਹਾਂਜੀ, ਸਾਡੀਆਂ ਦੋਨੇ ਧਿਰਾਂ ਸਹਿਮਤ ਹੋ ਗਈਆਂ। ਹਾਂਜੀ।
ਕਿੱਦਾਂ ਮਾਮਲਾ ਸ਼ਾਰਟ ਆਊਟ ਕਿੱਦਾਂ ਹੋਇਆ ਤੁਹਾਡਾ ਜੀ ਮਾਮਲਾ?
ਮਾਮਲਾ ਸ਼ਾਰਟ ਆਊਟ ਜੀ, ਜਿਹੜੇ ਪੰਚਾਇਤ ਦੀ ਜਗ੍ਹਾ 'ਚ ਕੰਧ ਪਈ ਸੀਗੀ ਪਹਿਲਾਂ, ਢਾਈ ਗਈ ਆ ਪੰਚਾਇਤ ਵੱਲੋਂ, ਠੀਕ ਹੈ ਜੀ, ਉਹਦਾ ਵਿਵਾਦ ਚੱਲਦਾ ਸੀ, ਉਹ ਸਭ ਸਾਡਾ ਕਮੇਟੀ ਨਾਲ ਸੋਲਵ ਆਊਟ ਹੋ ਗਿਆ ਸਾਰੇ ਸਮਝੌਤਾ ਹੋ ਗਿਆ।
ਜੀ ਜੀ ਜੀ
ਔਰ ਉਹ ਜਿਹੜੀ ਜ਼ਮੀਨ ਆ, ਪੰਚਾਇਤੀ ਜ਼ਮੀਨ ਆ, ਉਹ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਸਮਰਪਿਤ ਹੋ ਕੇ ਜੋ ਵੀ ਭਾਵਨਾਵਾਂ ਸੀਗੀਆਂ ਸੰਗਤ ਦੀਆਂ ਵੀ ਕਮਿਊਨਿਟੀ ਹਾਲ ਬਣਾਉਣ ਦੀਆਂ, ਉਹ ਮਤਾ ਪਾ ਕੇ ਅਸੀਂ ਉੱਪਰ ਪ੍ਰਵਾਨਗੀ ਦੇ ਭੇਜ ਰਹੇ ਹਾਂ ਜੀ ਅੱਜ।
ਜੀ ਜੀ। ਠੀਕ ਆ। ਕਿੰਨੀ ਕਿੰਨੀ ਜਗ੍ਹਾ ਸਰ ਦਿੱਤੀ ਤੁਸੀਂ ਉਹਨਾਂ ਨੂੰ, ਕਮੇਟੀ ਨੂੰ ਤੁਸੀਂ?
ਕਮੇਟੀ ਨੂੰ ਜੀ 2 ਕਨਾਲ 13 ਮਰਲੇ ਜਗ੍ਹਾ ਦਿੱਤੀ ਗਈ ਹੈ।
ਹੁਣ ਕਮਿਊਨਿਟੀ ਹਾਲ ਬਣੂਗਾ ਉੱਥੇ?
ਹਾਂਜੀ, ਕਮਿਊਨਿਟੀ ਹਾਲ ਬਣੂਗਾ ਜੀ।
ਕੋਈ ਪਰਚਾ ਪੁਰਚਾ ਵੀ ਚੱਲਦਾ ਸੀ ਇਸ ਮਾਮਲੇ 'ਚ ਕੋਈ?
ਹਾਂਜੀ, ਇਸ ਮਾਮਲੇ ਦੇ ਵਿੱਚ ਅਸੀਂ ਕੇਸ ਦਰਜ ਹੋਏ ਸੀਗੇ ਤੇ ਉਹ ਹਾਲੇ ਰਿਟਾਂ ਸੀਗੀਆਂ ਗਈਆਂ ਜੀ, ਉਹ ਵਾਪਸ ਹੋਣੀਆਂ ਸਾਰਾ ਕੁਝ।
ਜੀ।
ਦੋਨਾਂ ਤਰ੍ਹਾਂ ਦੀ ਸਹਿਮਤੀ ਹੋ ਗਈ ਸੀ ਤੇ ਦੋਨਾਂ ਤਰ੍ਹਾਂ ਦੀ ਸਹਿਮਤੀ।
ਹਾਂਜੀ ਹਾਂਜੀ, ਇੱਥੇ ਦੋਨਾਂ ਤਰ੍ਹਾਂ ਦੀ ਸਹਿਮਤੀ ਹੋ ਗਈ, ਹਾਲੇ ਕੇਸ ਕੋਈ ਲੱਗਾ ਨਹੀਂ ਹੈਗਾ, ਸਿਰਫ ਰਿਟਾਂ ਸੀਗੀਆਂ, ਉਹ ਵਾਪਸ ਹੋ ਗਈਆਂ।
ਓਕੇ।
ਹਾਂਜੀ, ਕਰੀਏ। ਹਾਂਜੀ ਬਾਬਾ ਜੀ, ਸ਼ੁਭ ਨਾਮ ਜੀ?
ਦਾਸ ਦਾ ਨਾਮ ਬਾਬਾ ਕੇਵਲ ਸਿੰਘ, ਤਪਸਥਾਨ ਸ੍ਰੀ ਖੁਰਾਲਗੜ੍ਹ ਸਾਹਿਬ ਦਾ ਮੁੱਖ ਸੇਵਾਦਾਰ, ਸ੍ਰੀ ਖੁਰਾਲਗੜ੍ਹ ਸਾਹਿਬ।
ਇੱਕ ਬਾਬਾ ਜੀ, ਪਿਛਲੇ ਕਾਫੀ ਲੰਬੇ ਸਮੇਂ ਤੋਂ ਪਿੰਡ ਧੁਲੇਤਾ ਦੇ ਵਿੱਚ ਵਿਵਾਦ ਚੱਲ ਰਿਹਾ ਸੀ, ਤੁਸੀਂ ਵੀ ਅੱਜ ਮੌਕੇ ਤੇ ਪਹੁੰਚੇ ਆ, ਸਾਰਾ ਦੇਖਿਆ, ਕੀ ਮਾਮਲਾ, ਕੀ ਇਹਨਾਂ ਦਾ ਜਿਹੜਾ ਰਾਜ਼ੀਨਾਮਾ ਵੀ ਹੋ ਗਿਆ, ਕੀ ਕਹਿਣਾ ਚਾਹੁੰਦੇ ਆ?
ਦੁਆਬੇ ਦੀ ਧਰਤੀ ਤੇ ਜਿਹੜਾ ਕਿ ਬਹੁਤ ਸਾਰੇ ਬੰਨ ਸਵੰਨੀਆਂ ਜਾਤਾਂ ਗੋਤਾਂ ਦੇ ਲੋਕ ਰਹਿੰਦੇ ਨੇ, ਬਹੁਤ ਮਿਲ ਕੇ ਰਹਿੰਦੇ ਨੇ। ਦੁਆਬੇ ਤੋਂ ਕਦੇ ਵੀ ਇਦਾਂ ਦਾ ਆਵਾਜ਼ ਨਹੀਂ ਆਈ ਕਿ ਕੋਈ ਝਗੜਾ ਇਦਾਂ ਧਰਮ ਦੇ ਨਾਂ ਤੇ ਹੋਵੇ, ਨਾ ਹੀ ਹੋਣਾ ਭਵਿੱਖ ਵਿੱਚ। ਜਿਹੜਾ ਇਹ ਵਿਵਾਦ ਪਿੰਡ ਧੁਲੇਤਾ ਵਿਖੇ ਹੋਇਆ ਹੈ, ਇਸ ਵਿਵਾਦ ਨੂੰ ਅੱਜ ਪੰਜਾਬ ਦੇ ਯੋਧੇ ਜਸਵੀਰ ਸਿੰਘ ਗੜੀ ਜੀ ਨੇ ਆਪਣੀ ਵਿਵੇਕ ਦੇ ਨਾਲ, ਆਪਣੇ ਠਰਮੇ ਦੇ ਨਾਲ, ਆਪਣੇ ਸਹਿਜਤਾ ਦੇ ਨਾਲ ਨਿਬੇੜ ਲਿਆ ਹੈ। ਸੋ ਅੱਜ ਦਾ ਜਿਹੜਾ ਇਹ ਐਪੀਸੋਡ ਹੈ, ਇਹ ਝਗੜਾ ਹੈ, ਅੱਜ 20 ਸਤੰਬਰ 2025 ਨੂੰ ਖਤਮ ਹੋ ਗਿਆ। ਅੱਜ ਤੋਂ ਬਾਅਦ ਕੋਈ ਝਗੜਾ ਨਹੀਂ। ਦੋ ਜਿੱਥੇ ਪਾਰਟੀਆਂ ਬਣ ਗਈਆਂ ਸੀ, ਅੱਜ ਇੱਕ ਹੋ ਗਈਆਂ। ਸੋ ਅੱਜ ਮੈਂ ਵਿਸ਼ੇਸ਼ ਤੌਰ ਤੇ ਡਾਕਟਰ ਜਸਵੀਰ ਸਿੰਘ ਗੜੀ, ਜਿਹੜਾ ਯੋਧਾ ਇਸ ਪੰਜਾਬ ਦੀ ਧਰਤੀ ਤੇ ਨਿਕਲਿਆ ਹੈ, ਲੋਕਾਂ ਨੂੰ ਜੋੜਨ ਲਈ ਨਿਕਲਿਆ ਹੈ, ਉਹਦੀ ਜਿਹੜੇ ਸਾਡੇ ਡਾਕਟਰ ਜਸਵੀਰ ਸਿੰਘ ਦੀ ਜੱਫੀ ਹੈ ਉਹ ਗਲੋਬਲ ਹੈ, ਇੱਕ ਜਾਤ ਲਈ ਨਹੀਂ, ਇੱਕ ਪਾਤ ਲਈ ਨਹੀਂ, ਸਰਬ ਸਮਾਜ ਲਈ ਕੰਮ ਕਰਦੇ ਨੇ। ਸੋ ਅਸੀਂ ਅਰਦਾਸ ਕਰਦੇ ਹਾਂ ਮਹਾਰਾਜ ਇੱਦਾਂ ਯੋਧੇ ਨੂੰ ਚੜ੍ਹਦੀ ਕਲਾ, ਹਰ ਮੈਦਾਨੇ ਫਤਿਹ ਬਖਸ਼ਿਸ਼ ਕਰਨ ਔਰ ਗੁਰੂ ਰਵਿਦਾਸ ਪਾਤਸ਼ਾਹ ਜੀ ਦੀ ਓਟ ਆਸਰੇ ਸਦਕਾ ਇਹ ਹੱਲ ਹੋ ਗਿਆ।
ਪਿੰਡ ਵਾਲੇ।
ਔਰ ਪਿੰਡ ਵਾਲਿਆਂ ਨੂੰ ਮੇਰੀ ਅਪੀਲ ਹੈ ਕਿ ਤੁਹਾਡਾ ਜੋ ਇਹ ਝਗੜਾ ਸੀ, ਇਹ ਜਸਵੀਰ ਸਿੰਘ ਗੜੀ ਦੇ ਪੁਰਸ਼ਾਰਥ ਸਦਕਾ ਔਰ ਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ ਸਦਕਾ ਹੱਲ ਹੋ ਗਿਆ। ਔਰ ਪਿੰਡ ਨੂੰ ਮੇਰੀ ਅਪੀਲ ਹੈ, ਬੇਨਤੀ ਹੈ ਕਿ ਅੱਗੇ ਤੋਂ ਜਿੱਦਾਂ ਗੜੀ ਸਾਹਿਬ ਨੇ ਕਿਹਾ, ਇਹਨਾਂ ਦੇ ਸ਼ਬਦਾਂ ਤੇ ਪਹਿਰਾ ਦਿਓ। ਪਹਿਰਾ ਦੋਗੇ ਸੁੱਖ ਪਾਓਗੇ, ਭਾਈਚਾਰਾ ਹੋਏਗਾ, ਲੜਾਈ ਨਹੀਂ ਹੋਏਗੀ, ਝਗੜਾ ਨਹੀਂ ਹੋਏਗਾ। ਗੁਰਬਾਣੀ ਦਾ ਜਿਹੜਾ ਵਾਕ ਹੈ, ਸਭੈ ਸਾਂਝੀ ਵਾਲ ਸਦਾਇਨ ਕੋਈ ਨਾ ਦਿਸੈ ਬਾਹਰਾ ਜੀਓ। ਇਹ ਗੁਰਬਾਣੀ ਸਾਨੂੰ ਗੁਰੂਆਂ ਦੇ ਨਾਂ ਤੇ ਲੜਨਾ ਨਹੀਂ ਚਾਹੀਦਾ, ਇਕੱਠੇ ਹੋਣਾ ਚਾਹੀਦਾ ਹੈ। ਸੋ ਆਓ ਮਧੂਮੱਖੀ ਦੀ ਤਰ੍ਹਾਂ ਰਲ ਕੇ ਮਿਲ ਕੇ ਗੁਰੂ ਦੀ ਸੰਗਤ ਬਣ ਕੇ ਗੁਰੂ ਤੋਂ ਅਸੀਸ ਲਈਏ।
ਇੱਕ ਮਿੰਟ ਉਧਰ ਕਰ ਲਈ ਜੀ। ਹਾਂਜੀ ਸਰ।
ਜੈ ਗੁਰੂਦੇਵ, ਧੰਨ ਗੁਰੂਦੇਵ। ਜੋ ਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ, ਇੱਕ ਮਹੀਨੇ ਤੋਂ ਪਿੰਡ ਧੁਲੇਤਾ ਦੇ ਅੰਦਰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਦੁਆਰਾ ਸਾਹਿਬ ਕਮਿਊਨਿਟੀ ਹਾਲ ਦਾ ਜੋ ਮਸਲਾ ਚੱਲ ਰਿਹਾ ਸੀ, ਉਹ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਜਨਾਬ ਚੇਅਰਮੈਨ ਸਾਹਿਬ ਜਸਵੀਰ ਸਿੰਘ ਗੜੀ ਜੀ, ਐਸਸੀ ਕਮਿਸ਼ਨ ਪੰਜਾਬ, ਉਹਨਾਂ ਵੱਲੋਂ ਜੋ ਅੱਜ ਸਾਰੇ ਮਸਲੇ ਦਾ ਹੱਲ ਕੀਤਾ ਗਿਆ ਹੈ। ਔਰ ਅਸੀਂ ਅੱਜ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਰਦਾਰ ਸਾਹਿਬ ਦਾ, ਜਸਵੀਰ ਸਿੰਘ ਗੜੀ ਜੀ ਦਾ ਔਰ ਸਾਡੇ ਪਿੰਡ ਦੇ ਸਰਪੰਚ ਸਾਹਿਬ ਦਾ ਔਰ ਸਿਵਲ ਪ੍ਰਸ਼ਾਸਨ ਦਾ ਔਰ ਸਾਡੇ ਪੂਰੇ ਪਿੰਡ ਦੀ ਪੰਚਾਇਤ ਦਾ ਔਰ ਸਾਡੇ ਸਤਿਕਾਰਯੋਗ ਮਹਾਂਪੁਰਸ਼ ਜੋ ਸਾਡੇ ਦਰਮਿਆਨ ਪਹੁੰਚੇ ਨੇ, ਉਹਨਾਂ ਦਾ ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਪਿੰਡ ਵਾਸੀਆਂ ਨੂੰ ਔਰ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਆਪਸ ਵਿੱਚ ਭਾਈਚਾਰਕ ਸਾਂਝ ਔਰ ਆਪਸ ਵਿੱਚ ਰਲ ਮਿਲ ਕੇ ਰਹਿਣ ਦੀ ਜੋ ਹੈ ਗੁਰੂ ਮਹਾਰਾਜ ਨੇ ਆਪਾਂ ਨੂੰ ਬਖਸ਼ਿਸ਼ ਕੀਤੀ ਆ, ਉਹ ਕਰੀਏ। ਧੰਨਵਾਦ ਜੀ।